Marriage bureau Punjab channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ, ਜਿੱਥੇ ਆਪਾਂ ਤੁਹਾਡੇ ਲਈ ਨਵੇਂ-ਨਵੇਂ ਰਿਸ਼ਤੇ ਦੀ ਐਡ ਲੈ ਕੇ ਆਉਂਦੇ ਰਹਿੰਦੇ ਹਾਂ। ਜੇਕਰ ਤੁਸੀਂ ਵੀ ਆਪਣੇ ਲਈ ਜਾਂ ਫਿਰ ਆਪਣੀ ਬੇਟੀ ਜਾਂ ਫਿਰ ਬੇਟੇ ਲਈ ਕਿਸੇ ਚੰਗੇ ਰਿਸ਼ਤੇ ਦੀ ਤਲਾਸ਼ ਵਿੱਚ ਹੋ, ਤਾਂ ਸਾਡੇ ਦੁਆਰਾ ਤੁਹਾਡੇ ਲਈ ਜਾਂ ਫਿਰ ਬੇਟੀ ਜਾਂ ਬੇਟੇ ਲਈ ਸਾਡੇ YouTube channel ਦੇ ਉੱਤੇ ਰਿਸ਼ਤਿਆਂ ਦੇ ਲਈ ਐਡਵਰਟਾਈਜ਼ਮੈਂਟ ਕੀਤੀ ਜਾਵੇਗੀ, ਜਿਸ ਦੇ ਲਈ ਤੁਸੀਂ ਦੋ ਇੰਪੋਰਟੈਂਟ ਗੱਲਾਂ ਧਿਆਨ ਵਿੱਚ ਰੱਖਣੀਆਂ ਨੇ, ਸਿਕਿਉਰਿਟੀ ਐਂਡ ਕੰਟੈਂਟ ਸ਼ੇਅਰਿੰਗ। ਇਸ ਦੇ ਲਈ ਤੁਸੀਂ ਆਪਣਾ ਜਾਂ ਫਿਰ ਆਪਣੀ ਬੇਟੀ ਜਾਂ ਫਿਰ ਬੇਟੀ ਦਾ ਬਾਇਓਡਾਟਾ ਸਾਡੇ ਨਾਲ ਬੇਫਿਕਰ ਹੋ ਕੇ ਸ਼ੇਅਰ ਕਰ ਸਕਦੇ ਹੋ। ਸਾਡਾ ਇਹ ਦਾਅਵਾ ਹੈ ਕਿ ਤੁਹਾਡਾ ਸਾਰਾ ਪਰਸਨਲ ਡਾਟਾ ਮਹਿਫੂਜ਼ ਰੱਖਿਆ ਜਾਊਗਾ। ਤੁਸੀਂ ਆਪਣਾ ਬਾਇਓਡਾਟਾ ਸਾਡੇ ਨਾਲ ਸਿੱਧਾ ਸੰਪਰਕ ਕਰਕੇ ਵੀ ਸ਼ੇਅਰ ਕਰ ਸਕਦੇ ਹੋ ਜਾਂ ਫਿਰ ਸਾਨੂੰ WhatsApp ਦੇ ਥਰੂ ਵੀ ਸੈਂਡ ਕਰ ਸਕਦੇ ਹੋ, ਜਿਸ ਦੀ ਐਡਵਰਟਾਈਜ਼ਿੰਗ ਵੀਡੀਓ ਬਣ ਕੇ ਤੁਹਾਨੂੰ ਤੁਹਾਡੇ WhatsApp ਦੇ ਥਰੂ ਮਿਲ ਜਾਏਗੀ। ਸਾਨੂੰ ਆਪਣੇ ਨਾਲ ਕੰਮ ਕਰਨ ਲਈ ਇੱਕ marriage bureau ਫਰੈਂਚਾਈਜ਼ੀ ਦੀ ਲੋੜ ਆ। ਜਿਸ ਕਿਸੇ ਨੇ ਵੀ ਸਾਡੇ ਨਾਲ ਮਿਲ ਕੇ ਰਿਸ਼ਤਿਆਂ ਦਾ ਜਾਂ ਫਿਰ marriage bureau ਦਾ ਕੰਮ ਕਰਨਾ ਹੋਵੇ, ਉਹ ਸਾਨੂੰ ਸਾਡੇ ਦਿੱਤੇ ਗਏ ਨੰਬਰ ਉੱਤੇ ਕੰਟੈਕਟ ਕਰਕੇ ਜਾਂ ਫਿਰ WhatsApp ਕਰਕੇ ਆਪਣਾ ਡਾਟਾ ਸਾਡੇ ਨਾਲ ਸ਼ੇਅਰ ਕਰ ਸਕਦੇ ਨੇ ਅਤੇ ਸਾਡੇ ਨਾਲ ਮਿਲ ਕੇ ਕੰਮ ਕਰ ਸਕਦੇ ਨੇ। ਅੱਜ ਅਸੀਂ ਤੁਹਾਡੇ ਲਈ ਜੋ ਨਵਾਂ ਰਿਸ਼ਤਾ ਲੈ ਕੇ ਆਏ ਹਾਂ, ਉਸ ਦੇ ਵਿੱਚ ਪਰਿਵਾਰ ਦੀ ਲੜਕੀ ਆ ਜੋ ਕਿ ਜੱਟ ਸਿੱਖ ਕਾਸਟ ਨਾਲ ਸੰਬੰਧ ਰੱਖਦੇ ਹਨ। ਉਸ ਲਈ ਇੱਕ ਸੂਝਵਾਨ ਲੜਕੇ ਦੀ ਲੋੜ ਆ। ਲੜਕੀ ਦੀ ਉਮਰ ਸਤਾਈ ਸਾਲ ਆ, ਰੰਗ ਗੋਰਾ, ਕੱਦ ਪੰਜ ਫੁੱਟ ਛੇ ਇੰਚ ਆ ਤੇ ਪੜ੍ਹਾਈ ਵਿੱਚ ਲੜਕੀ ਦੀ ਬਾਰ੍ਹਵੀਂ ਪਾਸ ਕੀਤੀ ਹੋਈ ਹੈ ਅਕਾਊਂਟਿੰਗ ਦੇ ਨਾਲ। ਇਸ ਤੋਂ ਇਲਾਵਾ ਲੜਕੀ ਦੇ ਪਰਿਵਾਰ ਵਿੱਚ ਮਾਤਾ ਪਿਤਾ ਜੀ ਅਤੇ ਇੱਕ ਛੋਟਾ ਭਰਾ ਹੈ। ਲੜਕੀ ਵਾਲੇ ਜਲੰਧਰ ਦੇ ਰਹਿਣ ਵਾਲੇ ਹਨ। ਲੜਕੀ ਵਾਲੇ ਕੋਲ ਸੱਤ ਕਿੱਲੇ ਜ਼ਮੀਨ ਵੀ ਹੈ ਅਤੇ ਇਸ ਸਮੇਂ ਲੜਕੀ ਕੈਨੇਡਾ ਵਿੱਚ ਹੈ ਅਤੇ ਕੰਪਿਊਟਰ ਸ਼ਿਫਟ ਦਾ ਕੰਮ ਕਰਦੀ ਹੈ। ਲੜਕੀ ਵਾਲਿਆਂ ਨੂੰ ਜੱਟ ਸਿੱਖ ਕਾਸਟ ਦਾ ਲੜਕਾ ਚਾਹੀਦਾ ਹੈ ਜੋ ਕਿ ਕੈਨੇਡਾ ਪੱਕਾ ਹੋਵੇ ਅਤੇ ਇਸ ਤੋਂ ਬਿਨਾਂ ਹੋਰ ਕੋਈ ਵੀ ਡਿਮਾਂਡ ਨਹੀਂ ਹੈ। var di lod, ਜਿਸ ਕਿਸੇ ਪਰਿਵਾਰ ਨੂੰ ਆਪਣੇ ਲੜਕੇ ਲਈ ਇੱਦਾਂ ਦੇ ਰਿਸ਼ਤੇ ਲੋੜ ਹੋਵੇ ਤੇ ਜੇਕਰ ਉਹਨਾਂ ਨੂੰ ਰਿਸ਼ਤਾ ਪਸੰਦ ਹੋਵੇ, ਤਾਂ ਉਹ ਸਾਡੇ ਦਿੱਤੇ ਗਏ ਨੰਬਰ ਉੱਤੇ ਸੰਪਰਕ ਕਰ ਸਕਦੇ ਨੇ ਜਾਂ ਫਿਰ ਸਾਨੂੰ WhatsApp ਕਰ ਸਕਦੇ ਨੇ ਤੇ ਆਪਣੇ ਰਿਸ਼ਤੇ ਦੀ ਗੱਲ ਨੂੰ ਪੱਕੀ ਕਰ ਸਕਦੇ ਨੇ। ਸਾਡੀ ਇਸ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਸਾਡੀ ਇਸ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you very much.